ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਦਰਾਂ ਤੋਂ ਲੈ ਕੇ ਵੀਹ ਮਈ ਤੱਕ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਪੰਜ ਛੇ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੇ ਜਿਹੜੇ ਅਲਰਟ ਨੇ ਕਿੱਥੇ ਜਾਰੀ ਕੀਤੇ ਗਏ ਨੇ। ਅੱਜ ਸਾਰੀ ਰਿਪੋਰਟ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ, ਸੈਟਲਾਈਟ ਤਸਵੀਰਾਂ ਤੁਹਾਨੂੰ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਤੇ ਗੱਲ ਕਰਾਂਗੇ ਜੀ ਅੱਜ ਦੇ ਦਿਨ ਦੇ ਮੌਸਮ ਦੀ। ਸਭ ਤੋਂ ਪਹਿਲਾਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਲਗਭਗ ਪੰਜਾਬ ਸਣੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਹੈ, ਕੋਈ ਬੱਦਲਵਾਈ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ। ਦਿਨ ਆਪਣਾ ਪੂਰਾ ਗਰਮ ਰਹੇਗਾ ਜੀ ਅੱਜ ਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਸੰਭਵ ਨਹੀਂ ਹੈ ਮੌਸਮ ਦੇ ਵਿੱਚ। ਟੈਂਪਰੇਚਰ ਦੇ ਵਿੱਚ ਵਾਧਾ ਦਰਜ ਕੀਤਾ ਜਾਏਗਾ। ਪਿਛਲੇ ਦਿਨੀ ਟੈਂਪਰੇਚਰ ਹੈ ਜਿਹੜੇ ਚਾਲੀ ਤੋਂ ਲੈ ਕੇ ਇਕਤਾਲੀ ਡਿਗਰੀ ਦੇ ਵਿਚਕਾਰ ਦਰਜ ਹੋਈ ਸੀ। ਅੱਜ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋ ਸਕਦਾ, ਬਿਆਲੀ ਤੋਂ ਲੈ ਕੇ ਤਰਤਾਲੀ ਡਿਗਰੀ ਦੇ ਟੈਂਪਰੇਚਰ ਜਿਹੜੇ ਜਾ ਸਕਦੇ ਆ। ਆਉਂਦੇ ਬਹੱਤਰ ਘੰਟਿਆਂ ਤੱਕ ਟੈਂਪਰੇਚਰ ਦੇ ਵਿੱਚ ਰਿਕਾਰਡ ਤੋੜ ਵਾਧਾ ਦਰਜ ਕੀਤਾ ਜਾਏਗਾ, ਪੰਤਾਲੀ ਤੋਂ ਲੈ ਕੇ ਛਿਆਲੀ ਡਿਗਰੀ ਤੱਕ ਟੈਂਪਰੇਚਰ ਜਿਹੜੇ ਜਾ ਸਕਦੇ ਆ। ਗਰਮੀ ਦਾ ਜਿਹੜਾ ਹੁਣ ਦੌਰ ਹੈ ਜੀ, ਉਹ ਹੁਣ ਸ਼ੁਰੂ ਹੋ ਚੁੱਕਿਆ ਤੇ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਪੰਜਾਬ ਵਾਸੀਆਂ ਨੂੰ, ਨਾਲ ਦੇ ਲੱਗਦੇ ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਕੋਈ ਉਮੀਦ ਨਹੀਂ ਹੈਗੀ। ਤੇ ਨਵਾਂ ਪੱਛਮੀ ਸਿਸਟਮ ਆਉਂਦਾ ਕੋਈ ਜਾਪ ਨਹੀਂ ਰਿਹਾ। ਤੇ ਜੇਕਰ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਜੀ, ਉੱਤੇ ਨਜ਼ਰ ਮਾਰ ਲੈਂਦੇ ਹਾਂ। ਤੁਹਾਡੇ ਸਕਰੀਨ 'ਤੇ ਅੰਕੜੇ ਨੇ ਜੀ। ਤੇ ਜੇਕਰ ਗੱਲ ਕਰੀਏ ਜੀ ਪੰਦਰਾਂ ਤੋਂ ਲੈ ਕੇ ਵੀਹ ਮਈ ਤੱਕ ਦੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਆਉਂਦੇ ਫਿਲਹਾਲ ਜਿਹੜੇ ਛੇ ਸੱਤ ਦਿਨ ਨੇ ਜੀ, ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ। ਮੌਸਮ ਹੁਣ ਆਪਣਾ ਕੁੱਲ ਮਿਲਾ ਕੇ ਸਾਫ਼ ਰਹੇਗਾ, ਡਰਾਈ ਰਹੇਗਾ ਜੀ, ਗਰਮ ਰਹੇਗਾ ਤੇ ਖੁਸ਼ਕ ਰਹੇਗਾ। Yellow alert plus orange alert ਜਾਰੀ ਕੀਤੇ ਜਾ ਚੁੱਕੇ ਨੇ। ਸੋਲਾਂ ਤਰੀਕ ਤੋਂ ਇਹ ਅਲਰਟ ਲਾਗੂ ਰਹਿਣਗੇ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ। ਕਿਉਂ ਜਾਰੀ ਕੀਤੇ ਗਏ ਨੇ ਜੀ? ਮੀਂਹ ਵਾਲੇ ਪੱਖੋਂ ਅਲਰਟ ਨਹੀਂ ਹੈਗੇ, ਇਹ ਅਲਰਟ ਹੈਗੇ ਨੇ ਜੀ ਹੀਟ ਵੇਵ ਦੇ। Heat wave conditions likely at isolated places, ਯਾਨੀ ਕਿ ਜ਼ਿਆਦਾਤਰ ਖੇਤਰਾਂ ਦੇ ਵਿੱਚ ਗਰਮ ਹਵਾਵਾਂ ਚੱਲਣਗੀਆਂ ਤੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਲੂ ਚੱਲੇਗੀ, ਤੇ ਇਸ ਲਈ ਇਸ ਤੋਂ ਬਚਾਅ ਜ਼ਰੂਰੀ ਹੈ। ਬੱਚਿਆਂ ਦਾ ਤੇ ਬਜ਼ੁਰਗਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ ਜੀ। ਆਉਂਦੇ ਦਿਨਾਂ ਤੱਕ ਗਰਮੀ ਰਿਕਾਰਡ ਤੋੜੇਗੀ। ਤੇ ਫਿਲਹਾਲ ਵੀਹ ਮਈ ਤੱਕ ਦੀ ਜੋ ਅਪਡੇਟ ਇਹ ਕਹਿੰਦੀ ਹੈ ਕਿ ਕੋਈ ਨਵਾਂ ਪੱਛਮੀ ਸਿਸਟਮ ਐਕਟਿਵ ਪੱਧਰ ਦਾ ਆਉਂਦਾ ਜਾਪ ਨਹੀਂ ਰਿਹਾ ਤੇ ਮੌਸਮ ਹੁਣ ਆਪਣਾ ਗਰਮ ਰਹੇਗਾ ਜੀ, ਖੁਸ਼ਕ ਰਹੇਗਾ। ਹਾਲਾਂਕਿ ਵੀਹ ਤੋਂ ਲੈ ਕੇ ਵੀਹ ਦੀ ਰਾਤ ਤੋਂ ਲੈ ਕੇ ਬਾਈ ਤਰੀਕ ਤੱਕ ਦੇ ਵਿਚਕਾਰ ਇੱਕ ਸਿਸਟਮ ਆਏਗਾ ਹਲਕੇ ਲੈਵਲ ਦਾ, ਬੱਦਲਵਾਈ ਦੇ ਨਾਲ ਹਲਕੀ ਕਿਣਮਿਣ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਦੇ ਸਕਦਾ ਤੇ ਕੋਈ ਇਹਦਾ ਪ੍ਰਭਾਵ ਮੌਸਮ ਦੇ ਉੱਤੇ ਨਹੀਂ ਪਏਗਾ। ਟੈਂਪਰੇਚਰ ਜਿਉਂ ਦਾ ਤਿਉਂ ਬਣਿਆ ਰਹੇਗਾ। ਤੇ ਉਸ ਤੋਂ ਬਾਅਦ ਆਉਂਦੇ ਦਿਨਾਂ ਤੱਕ ਕਹਿ ਲਈਏ ਕਿ ਆਪਾਂ ਸਤਾਰਾਂ ਅਠਾਰਾਂ ਮਈ ਆਉਂਦੇ ਆਉਂਦੇ ਟੈਂਪਰੇਚਰ ਦੇ ਵਿੱਚ ਰਿਕਾਰਡ ਤੋੜ ਵਾਧਾ ਜਿਹੜਾ ਹੈ ਦਰਜ ਕੀਤਾ ਜਾਏਗਾ ਜੀ। ਇਸ ਲਈ ਗਰਮੀ ਤੋਂ ਰਾਹਤ ਮਿਲਣ ਦੀ ਕੋਈ ਉਮੀਦ ਨਹੀਂ ਹੈ ਵੀਹ ਬਾਈ ਤਰੀਕ ਤੱਕ। ਇਸ ਲਈ ਆਪਣਾ ਬਚਾਅ ਰੱਖੋ ਜੀ ਤੇ ਧਿਆਨ ਰੱਖੋ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜੋ ਵੀ ਤਾਜ਼ਾ ਅਪਡੇਟਸ ਆਉਂਦੀਆਂ ਰਹਿਣਗੀਆਂ, ਤੁਹਾਡੇ ਨਾਲ ਇਸ ਚੈਨਲ ਤੇ ਸ਼ੇਅਰ ਕਰਦੇ ਰਹਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ, ਸ਼ੁਕਰੀਆ।